ਤੁਹਾਡੇ ਜਿਹੜੇ ਫੇਰ ਵੀ ਤੁਸੀਂ ਇੰਨੀ ਸਖਤਾਈ ਦੇ ਬਾਵਜੂਦ ਬਾਹਰ ਆ ਗਏ, ਸੜਕਾਂ ਤੇ ਆ ਗਏ। ਨਾਲ ਲੋਕਾਂ ਨੂੰ ਭੜਕਾਉਣ ਦਾ ਫੈਸਲਾ ਕੀਤਾ ਉਹਨੇ, ਸੀਐਮ ਨੇ। ਤੁਸੀਂ ਉਹਨੂੰ ਬੋਲਦੇ ਨੂੰ ਦੇਖੋ ਕਿ ਹੁਣ ਮੈਨੂੰ ਜਵਾਬ ਦੇਣ ਦੀ ਲੋੜ ਨਹੀਂ, ਜਿਹੜੇ ਰੋਡਾਂ ਰੋਕਣਗੇ, ਹੋਰ ਕੁਝ ਕਰਨਗੇ, ਲੋਕ ਜਵਾਬ ਦੇਣਗੇ, ਕਿ ਲੋਕ ਇਹਨਾਂ ਦੇ ਗਲ ਪੈਣ ਉੱਠ ਕੇ। ਆਪਾਂ ਫੈਸਲਾ ਕਰ ਲਿਆ ਕਿ ਰੋਡ ਰੋਕਣੀ ਨਹੀਂ ਅਸੀਂ, ਪਹਿਲਾਂ ਵੀ ਨਹੀਂ ਸੀ ਰੋਕਣੀ। ਅਸੀਂ ਲਿਖਤੀ ਤੌਰ ਤੇ ਦਿੱਤਾ ਹੋਇਆ ਚੰਡੀਗੜ੍ਹ ਦੇ ਵਿੱਚ ਕਿ ਸਾਨੂੰ ਸੈਕਟਰ 34 ਦਿਓ। 34 ਸੈਕਟਰ ਕਿਲੋਮੀਟਰ ਦੇ ਸੈਕਟਰ ਹੈ, ਕਿਲੋਮੀਟਰ ਇੱਧਰ ਨੂੰ, ਕਿਲੋ ਇੱਧਰ ਨੂੰ, ਜਮਾ ਵਿਹਲਾ ਪਿਆ ਸਾਰੇ ਦਾ ਸਾਰਾ। ਕਿ ਉੱਥੇ ਕੀ ਇਤਰਾਜ਼ ਆ ਸਾਨੂੰ? ਨਹੀਂ ਦਿੱਤਾ, ਹਾਂ ਹੀ ਨਹੀਂ ਕੀਤੀ ਇਸ ਗੱਲ ਤੇ ਪ੍ਰਸ਼ਾਸਨ ਨੇ। ਆਹ ਆਪਦਾ ਜ਼ਬਰ ਸ਼ੁਰੂ ਕਰਤਾ। ਠੀਕ ਆ, ਚਲੋ ਇਹ ਕਰਦੀਆਂ ਹੁੰਦੀਆਂ, ਸਰਕਾਰ ਨਾਲ ਟੱਕਰ ਆ। ਫੈਸਲਾ ਕੀਤਾ ਸੀ 7 ਦਿਨ ਬੈਠਣ ਦਾ, ਕਿ ਜਿੱਥੇ ਵੀ ਬਿਠਾਉਣਗੇ 7 ਦਿਨ ਤਾਂ ਬੈਠਾਂਗੇ। ਉੱਥੇ ਨੂੰ ਸਾਨੂੰ ਸੌਖਾ ਹੋ ਗਿਆ, ਚੰਡੀਗੜ੍ਹ ਦੂਰ ਹੈ, ਇਹ ਸਾਡੇ ਏਰੀਆ 'ਚ ਬੈਠੇ ਆ, ਇੱਥੇ ਵੱਡੇ ਇਕੱਠ ਕਰਾਂਗੇ, ਇੱਥੋਂ ਬੈਠ ਕੇ ਕੋਈ ਸੱਦਾ ਦੇਵਾਂਗੇ ਜੇ ਦੇਣਾ। ਜੇ ਰੋਡ ਵੀ ਰੋਕਣੀ ਹੈ, ਇੱਥੋਂ ਬੈਠ ਕੇ ਕਹਾਂਗੇ ਭਈ ਰੋਕ ਲਓ ਹੁਣ। ਜੇ ਹੋਰ ਕਿਸੇ ਦਾ ਜਾ ਕੇ ਕੋਈ ਘਿਰਾਓ ਕਰਨਾ ਹੈ, ਮੰਤਰੀ ਦਾ, ਹੋਰ ਦਾ, ਉਹ ਵੀ ਇੱਥੋਂ ਬੈਠੇ ਹੀ ਸੱਦਾ ਦੇਵਾਂਗੇ। ਪਰ ਹੈਰਾਨਗੀ ਇਸ ਗੱਲ ਦੀ ਆ ਕਿ ਬੰਦੇ ਜੇਲ੍ਹਾਂ ਦੇ ਵਿੱਚ ਆ। ਰੋਲੂ ਸਿੰਘ ਰੋਪੜ ਜੇਲ੍ਹ 'ਚ ਭੇਜਿਆ, ਐਵੇਂ ਜਿਵੇਂ ਗੁਰਦਾਸਪੁਰ ਜੇਲ੍ਹ 'ਚ ਹੈ, ਅੰਮ੍ਰਿਤਸਰ ਜੇਲ੍ਹ 'ਚ ਹੈ, ਤਰਨਤਾਰਨ ਜੇਲ੍ਹ 'ਚ ਨੇ, ਲੁਧਿਆਣੇ ਜੇਲ੍ਹ 'ਚ ਹੈ, ਖੰਨੇ ਜੇਲ੍ਹ 'ਚ ਹੈ ਬੰਦੇ। ਜਥੇਬੰਦੀਆਂ ਨੇ ਕੀਤਾ ਕੀ? ਦੋਨੇ ਆਪਦੇ ਆਪ ਨੂੰ ਸਿਆਣੀਆਂ ਕਹਾਉਣ ਵਾਲੀਆਂ ਨੇ, ਇਹਨਾਂ ਨੂੰ ਛੱਡ ਕੇ ਜੇਲ੍ਹਾਂ ਦੇ ਵਿੱਚ ਆਪ ਘਰ ਨੂੰ ਚਲੇ ਗਏ। ਇਸ ਗੱਲ ਦਾ ਦੁੱਖ ਆ। ਅਜੇ ਵੀ ਜੇਲ੍ਹਾਂ ਦੇ ਵਿੱਚ ਬੈਠੇ ਨੇ। ਤੇ ਪਰ ਅਸੀਂ ਇਸ ਸਿੱਟੇ ਤੇ ਪਹੁੰਚੇ ਹਾਂ ਹੁਣ ਕਿ ਜਿਨ੍ਹਾਂ ਨੇ ਜੋ ਕੁਝ ਕੀਤਾ, ਉਹ ਠੀਕ ਨਹੀਂ ਕੀਤਾ। ਇਹਨੂੰ ਸਾਰੇ ਨੂੰ ਹੱਲ ਕਰਨ ਦੇ ਲਈ ਤੇ ਅੱਗੇ ਮੋਰਚੇ ਦਾ ਕੀ ਕਰਨਾ, ਅਸੀਂ 3 ਵਜੇ ਐਮਰਜੈਂਸੀ ਮੀਟਿੰਗ ਬੁਲਾਈ ਹੈ ਸੰਯੁਕਤ ਮੋਰਚੇ ਦੀ, ਉਸੇ 'ਚ ਹੀ ਚੱਲਿਆ ਹੁਣ ਮੈਂ। ਤੁਹਾਨੂੰ ਬੇਨਤੀ ਕਰੂੰਗਾ ਕਿ ਉਹਦੇ ਫੈਸਲੇ ਤੱਕ ਐਵੇਂ ਜਿਵੇਂ ਡਟੇ ਰਹਿਣਾ, ਤੁਸੀਂ ਜਿਵੇਂ ਬੈਠੇ ਹੋ, ਆਪਣੇ ਚਾਹ ਪਾਣੀ ਪ੍ਰਸ਼ਾਦੇ ਪਾਣੀ ਛਕੋ, ਸਟੇਜ ਚਲਾਓ। ਅਸੀਂ ਉਹ ਮੀਟਿੰਗ ਚੱਲੇ ਆਂ, ਫੈਸਲਾ ਤੁਹਾਡੇ ਤੱਕ ਆਊਗਾ, ਉਹ ਫੈਸਲੇ ਤੇ ਫਿਰ ਆਪਾਂ ਫੁੱਲ ਚੜਾਵਾਂਗੇ। ਇੰਨੀ ਕੁ ਬੇਨਤੀ ਕਹਿੰਦਾ ਹੋਇਆ ਤੇ ਬਹੁਤਾ ਸਮਾਂ ਨਾ ਲੈਂਦਾ ਹੋਇਆ, ਇੱਕ ਬੇਨਤੀ ਕਰੂੰਗਾ ਕਿ ਜਿਹੜੇ ਬੰਦੇ ਜੇਲ੍ਹਾਂ 'ਚ ਗਏ ਆ ਜਾਂ ਜਿਨ੍ਹਾਂ ਨੂੰ ਥਾਣਿਆਂ 'ਚ ਲੈ ਕੇ ਗਏ ਆ, ਉਹਨਾਂ ਦਾ ਸਨਮਾਨ ਕਰਨਾ ਮੈਂ ਸਟੇਜ ਤੋਂ, ਉਹ ਸਟੇਜ ਤੇ ਆ ਜਾਣ। ਧੰਨਵਾਦ।